ਇਸ ਤਰ੍ਹਾਂ ਹੈ ਜੀ ਵੀ ਕਾਰਪੋਰੇਸ਼ਨ ਦੀਆਂ ਆਪਣੀਆਂ ਜ਼ਮੀਨਾਂ ਨੇ ਬਹੁਤ, ਜਿਹੜੀਆਂ ਕਿ ਸਾਡੇ ਵਡੇਰਿਆਂ ਨੇ ਕਾਰਪੋਰੇਸ਼ਨ ਦੀ ਯਾਨੀ ਕਿ ਆਉਣ ਵਾਲੇ ਅੱਗੇ ਅਗਲੇ ਸਮੇਂ ਵਾਸਤੇ, ਯਾਨੀ ਕਿ ਉਹਦੀ ਐਕਸਟੈਂਸ਼ਨ ਵਾਸਤੇ, ਗਰੋਥ ਵਾਸਤੇ, ਉਹਦੇ ਫਿਊਚਰ ਵਾਸਤੇ ਲੈ ਕੇ ਰੱਖੀਆਂ ਹੋਈਆਂ ਨੇ, ਤੇ ਉਹ ਜ਼ਮੀਨਾਂ ਨੂੰ ਹੁਣ ਗਵਰਨਮੈਂਟ ਵੇਚਣਾ ਚਾਹੁੰਦੀ ਹੈ। ਤੇ ਸਾਡਾ ਇਹ ਹੈ ਵੀ ਇਹ ਜਿਹੜੀ ਜ਼ਮੀਨਾਂ ਨੇ, ਇਹ ਜ਼ਮੀਨਾਂ ਪਬਲਿਕ ਦੀਆਂ ਨੇ ਔਰ ਪਬਲਿਕ ਤੋਂ ਦਾਨ ਵੀ ਲਈਆਂ ਹੋਈਆਂ ਨੇ ਜਾਂ ਉਹਨਾਂ ਤੋਂ ਐਕਵਾਇਰ ਕੀਤੀਆਂ ਹੋਈਆਂ ਨੇ, ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕਿਫਾਇਤੀ ਨਿਰਵਿਘਨ ਬਿਜਲੀ ਦੇ ਸਕੀਏ। ਆਉਣ ਵਾਲੀ ਸਮੇਂ ਦੀਆਂ ਜਿਹੜੀਆਂ ਲੋੜਾਂ ਨੇ, ਉਸ ਸਮੇਂ ਨਵੇਂ ਗ੍ਰਿਡ, ਨਵੀਆਂ ਲਾਈਨਾਂ ਜਾਂ ਨਵੇਂ ਦਫ਼ਤਰ ਬਣਾ ਸਕੀਏ। ਤੇ ਐਜ ਐਸੋਸੀਏਸ਼ਨ ਅਸੀਂ ਸਾਰੇ ਇਹਦੀ ਵਿਰੋਧਤਾ ਕਰਦੇ ਹਾਂ ਵੀ ਇਹ ਜ਼ਮੀਨਾਂ ਨਾ ਵੇਚੀਆਂ ਜਾਣ। ਸਰਕਾਰ ਦੀ ਪਾਲਿਸੀ, ਸਰਕਾਰ ਆਪਣੀਆਂ ਜ਼ਮੀਨਾਂ ਬਾਰੇ ਵਿਚਾਰੇ। ਕਾਰਪੋਰੇਸ਼ਨ ਦੀਆਂ ਜ਼ਮੀਨਾਂ ਸਰਕਾਰ ਦੀਆਂ ਨਹੀਂ ਹਨ, ਇਹ ਕਾਰਪੋਰੇਸ਼ਨ ਦੀਆਂ ਹਨ। ਕਿ ਤੁਹਾਡਾ ਇਸ਼ੂ ਇਹ ਹੈ ਮੇਨ। ਦੂਸਰਾ ਹੈ ਜੀ ਸਾਡਾ ਜਿਹੜਾ ਰੋਪੜ, ਸਾਡੇ ਦੋ ਯੂਨਿਟ ਪਹਿਲਾਂ ਡਿਸਮੈਂਟਲ ਹੋ ਗਏ ਸੀਗੇ, ਉਹਦੀ ਜਗ੍ਹਾ ਤੇ 800 ਮੈਗਾਵਾਟ ਦੇ ਦੋ ਸੁਪਰ ਕ੍ਰਿਟੀਕਲ ਯੂਨਿਟ ਸਰਕਾਰੀ ਖੇਤਰ ਚਲਾਉਣ ਦੀ ਸਾਡੀ ਮੰਗ ਹੈਗੀ ਆ। ਤੇ ਉਹ ਪਹਿਲਾਂ ਇਸ ਤਰ੍ਹਾਂ ਗਵਰਨਮੈਂਟ ਵੱਲੋਂ ਕਲੀਅਰ ਹੋ ਗਿਆ ਸੀ ਵੀ ਇਹ ਜਿਹੜੇ ਯੂਨਿਟ ਨੇ, ਇਹ ਸਰਕਾਰੀ ਖੇਤਰ ਵਿੱਚ ਹੀ ਲੱਗਣਗੇ। ਮਾਨਯੋਗ ਸਾਡੇ ਪੁਰਾਣੇ ਪਾਵਰ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਨੇ ਕਿਹਾ ਸੀ ਵੀ ਅਸੀਂ, ਉਹਨਾਂ ਨੇ ਅਨਾਉਂਸ ਵੀ ਕੀਤਾ ਸੀ ਵੀ ਹੁਣ ਇਹ ਜਿਹੜੇ ਯੂਨਿਟ ਦੋ ਲਾਉਣੇ ਆ ਅਸੀਂ 800 ਮੈਗਾਵਾਟ ਦੇ ਰੋਪੜ, ਇਹ ਸਰਕਾਰੀ ਖੇਤਰ ਚਲਾਵਾਂਗੇ। ਪਰ ਹੁਣ ਸਰਕਾਰ ਨੇ ਯੂ ਟਰਨ ਲੈ ਲਿਆ ਤੇ ਹੁਣ ਮੰਤਰੀ ਸਾਹਿਬ ਜਿਹੜੇ ਨਵੇਂ ਨੇ, ਉਹ ਕਹਿ ਰਹੇ ਨੇ ਵੀ ਅਸੀਂ ਇਹ ਜਿਹੜੇ ਯੂਨਿਟ ਹੈ, ਇਹ ਅਸੀਂ ਸਰਕਾਰੀ ਨਹੀਂ, ਪ੍ਰਾਈਵੇਟ ਲਾਵਾਂਗੇ। ਤੇ ਉਹ ਗਲਤ ਡਾਟੇ ਦੇ ਕੇ ਜਿਹੜੇ ਲੋਕਾਂ ਨੂੰ, ਯਾਨੀ ਕਿ ਪਬਲਿਕਲੀ ਜਿਹੜੇ ਡਾਟੇ ਇਸ ਟਾਈਮ ਅਖਬਾਰਾਂ 'ਚ ਦਿੱਤੇ ਗਏ ਨੇ ਵੀ ਯੂਨਿਟ ਮਹਿੰਗੀ ਪੈਂਦੀ ਆ, ਉਹ ਸਾਰੇ ਡਾਟੇ ਗਲਤ ਨੇ। ਉਹ ਗਲਤ ਡਾਟੇ ਦੇ ਕੇ ਜਿਹੜੇ ਸਾਡੇ ਪਲਾਂਟ ਨੇ ਸਰਕਾਰੀ, ਇਹਨਾਂ ਨੂੰ ਬਦਨਾਮ ਕਰ ਰਹੇ ਆ। ਉਹ ਡਾਟੇ ਬਿਲਕੁਲ ਠੀਕ ਨਹੀਂ ਹੈਗੇ। ਸਾਡੇ ਪਲਾਂਟ ਯਾਨੀ ਕਿ ਜਿੰਨੇ ਵੀ ਥਰਮਲ ਪਲਾਂਟ ਨੇ, ਉਹ ਪੁਰਾਣੇ ਹੋਣ ਦੇ ਨਾਲ ਨਾਲ ਸਬ ਕ੍ਰਿਟੀਕਲ ਵੀ ਨੇ, ਤੇ ਜੇ ਉਹਨਾਂ ਦੀ ਟੋਟਲ ਕਾਸਟ ਦੇਖੀਏ, ਫਿਰ ਵੀ ਉਹ ਕੰਪੀਟ ਕਰਦੇ ਆ। ਯਾਨੀ ਕਿ ਇਹ ਕੋਈ ਜਿਹੜਾ ਕੰਪੈਰੀਜ਼ਨ ਹੈ, ਇਹ ਕੋਈ ਪ੍ਰਾਈਵੇਟ ਸਰਕਾਰੀ ਵਾਲਾ ਕੰਪੈਰੀਜ਼ਨ ਨਹੀਂ ਹੈ। ਇਹ ਹੈ ਇੱਕ ਯਾਨੀ ਕਿ ਪੁਰਾਣੀ ਐਂਬੈਸਡਰ ਕਾਰ ਨੂੰ ਨਵੀਂ ਹਾਈਬ੍ਰਿਡ ਕਾਰ ਨਾਲ ਕੰਪੇਅਰ ਕਰਨਾ। ਇਹ ਕੰਪੈਰੀਜ਼ਨ ਹੈ ਵੀ ਇੱਕ ਜਿਹੜੀ ਪੁਰਾਣੀ ਐਂਬੈਸਡਰ ਆ, ਉਹ ਵੀ ਲੋਕਲ ਚੱਲੇ ਔਰ ਜਿਹੜੀ ਨਵੀਂ ਕਾਰ ਆ, ਉਹ ਹਾਈਵੇ ਤੇ ਚੱਲੇ, ਫਿਰ ਅਸੀਂ ਕਹੀਏ ਵੀ ਤੇਲ ਬਰਾਬਰ ਖਾਵੇ, ਜਿਹੜਾ ਕਿ ਬਿਲਕੁਲ ਹੀ ਤਕਨੀਕੀ ਤੌਰ ਤੇ ਗਲਤ ਹੈ। ਇਹ ਕੋਈ ਡਾਟੇ ਦਾ ਕੰਪੈਰੀਜ਼ਨ ਨਹੀਂ ਹੈ, ਇਹ ਸਿਰਫ ਇੱਕ ਸਰਕਾਰੀ ਪਲਾਂਟਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਜਿਹੜੀ ਕਿ ਗਲਤ ਆ। ਅਸੀਂ ਪਬਲਿਕ ਦੇ ਵਿੱਚ ਇਸੇ ਲਈ ਅੱਜ ਅਸੀਂ ਇਹ ਰੋਸ ਮੀਟਿੰਗ ਰੱਖੀ ਹੈ ਵੀ ਅਸੀਂ ਬੈਠ ਕੇ ਵਿਚਾਰਾਂ ਕਰੀਏ ਵੀ ਇਹ ਜਿਹੜੇ ਲੋਕਾਂ ਦੇ ਬਣਾਏ ਹੋਏ ਜਿੰਨੇ ਪਬਲਿਕ ਸੈਕਟਰ ਹੈਗਾ, ਇਹਨੂੰ ਇੱਕ ਖਤਮ ਕਰਨ ਦੀ ਇੱਕ ਕੋਸ਼ਿਸ਼ ਹੈ, ਜਿਹੜੀ ਕਿ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਸਾਰੇ ਅੱਜ ਇੱਥੇ ਇੰਜੀਨੀਅਰਸ, ਸਾਰੇ ਇੱਥੇ ਇੰਪਲਾਈਜ਼, ਤੇ ਸਾਡੇ ਰਿਟਾਇਰਡ ਸੀਨੀਅਰ ਮੈਂਬਰਸ ਇੱਥੇ ਇਕੱਠੇ ਹੋਏ ਨੇ। ਸਭ ਨੇ ਕਿਹਾ ਵੀ ਇਹ ਜੋ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਪਿੱਛੇ ਜਿਹੇ ਸਾਡੇ ਇੱਕ ਚੀਫ ਇੰਜੀਨੀਅਰ ਰੋਪੜ ਤੋਂ ਇੰਜੀਨੀਅਰ ਹਰੀਸ਼ ਸ਼ਰਮਾ ਜੀ ਨੂੰ ਸਸਪੈਂਡ ਕੀਤਾ ਗਿਆ। ਉਹਦਾ ਵੀ ਕੋਈ ਕਾਰਨ ਨਹੀਂ ਬਣਦਾ। ਜੋ ਡਾਟਾ ਦਿੱਤਾ ਗਿਆ, ਉਹ ਉਹਨਾਂ ਦੇ ਸਮੇਂ ਨਾਲ ਰਿਲੇਟ ਹੀ ਨਹੀਂ ਕਰਦਾ। ਜੋ ਡਾਟਾ ਦਿੱਤਾ ਵੀ ਗਿਆ ਉਸ ਆਰਡਰ ਦੇ ਵਿੱਚ, ਵੈਸੇ ਤਾਂ ਉਹ ਨਾ ਤਾਂ ਉਹਦੇ ਵਿੱਚ ਉਹਨਾਂ ਦੀ ਕੋਈ ਸੁਣਵਾਈ ਹੋਈ ਹੈ, ਨਾ ਹੀ ਕੋਈ ਉਹਦੀ ਇਨਕੁਆਇਰੀ ਹੋਈ ਹੈ ਤੇ ਨਾ ਹੀ ਡਾਟਾ ਮੈਚ ਕਰਦਾ। ਤੇ ਉਹਨਾਂ ਦੇ ਮੰਗਣ ਤੇ ਜਦੋਂ ਪੁੱਛਿਆ ਗਿਆ ਵੀ ਇਹ ਕੈਲਕੂਲੇਸ਼ਨ ਤਾਂ ਦੇ ਦਿਓ ਮੈਨੂੰ ਜਿਹੜੀ ਤੁਸੀਂ ਕੱਢੀ ਆ, ਤਾਂ ਉਹਨਾਂ ਨੂੰ ਕਹਿੰਦੇ ਕੋਈ ਕੈਲਕੂਲੇਸ਼ਨ ਤਾਂ ਹੈ ਹੀ ਨਹੀਂ ਸਾਡੇ ਕੋਲੇ। ਹੈਰਾਨੀ ਹੋ ਰਹੀ ਹੈ ਵੀ ਕਿ ਤੁਸੀਂ ਇਸ ਤਰ੍ਹਾਂ ਦੇ ਜਿਸ ਇੰਜੀਨੀਅਰ ਨੇ ਸਾਰੀ ਉਮਰ ਮਹਿਕਮੇ ਲਈ ਕੰਮ ਕੀਤਾ, ਪੈਡੀ ਸੀਜ਼ਨ ਦੌਰਾਨ, ਗਰਮੀਆਂ ਦੌਰਾਨ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਦਿੱਤੀ, ਤੇ ਇਹ ਜਿਹੜੀ ਬਿਜਲੀ ਦਿੱਤੀ ਗਈ ਤੇ ਇਹਦੇ ਸੰਬੰਧ 'ਚ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਕਈ ਵਾਰ ਕਈ ਪ੍ਰੋਗਰਾਮਾਂ 'ਚ ਤਾਰੀਫ ਕੀਤੀ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਆ, ਜਿਹਦੇ ਲਈ ਜਿਹੜੀ ਸਾਰੀ ਮਿਹਨਤ ਆ ਉਹ ਜਿਹੜੇ ਸਾਡੇ PSPCL ਦੇ ਇੰਜੀਨੀਅਰਜ਼ ਨੇ, ਇੰਪਲਾਈਜ਼ ਨੇ, ਉਹਨਾਂ ਨੇ ਮਿਹਨਤ ਕਰਕੇ ਦਿੱਤੀ ਆ। ਪਰ ਅੱਜ ਯੂ ਟਰਨ ਹੈ ਵੀ ਤੁਸੀਂ ਜਿਹਨੂੰ ਤਾਰੀਫ ਕਰਦੇ ਸੀ ਮਹੀਨਾ ਪਹਿਲਾਂ, ਅੱਜ ਤੁਸੀਂ ਉਹਨੂੰ ਸਸਪੈਂਡ ਕਰ ਰਹੇ ਹੋ ਵੀ ਤੁਸੀਂ ਕੰਮ ਸਹੀ ਨਹੀਂ ਕਰ ਰਹੇ। ਇਸੇ ਤਰ੍ਹਾਂ ਹੀ ਸਾਡੇ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਸਾਡੇ ਇੱਕ ਇੰਜੀਨੀਅਰ ਹਰਜੀਤ ਸਿੰਘ ਨੇ, ਡਾਇਰੈਕਟਰ ਜਨਰੇਸ਼ਨ, ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ। ਉਹਨਾਂ ਦੇ ਬਾਰੇ ਡਿਪਾਰਟਮੈਂਟ ਦਾ ਕਿਸੇ ਵੀ ਬੰਦੇ ਨੂੰ ਪੁੱਛਿਆ ਜਾ ਸਕਦਾ ਵੀ ਉਹਨਾਂ ਦੀ ਵਰਕਿੰਗ ਕਿੱਦਾਂ ਦੀ ਰਹੀ ਆ। ਉਹਨਾਂ ਨੇ ਸਾਰੀ ਜ਼ਿੰਦਗੀ ਪੂਰੀ ਤਨਦੇਹੀ ਨਾਲ PSPCL ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਆ ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ। ਤੇ ਈਵਨ ਉੱਥੇ ਤੱਕ ਵੀ ਤੁਸੀਂ ਹੱਦ ਦੇਖੋ ਵੀ ਉਹਨਾਂ ਨੇ 2 ਵਜੇ, ਉਸੇ ਦਿਨ 2 ਵਜੇ ਚੀਫ ਸੈਕਟਰੀ ਸਾਹਿਬ ਨੂੰ ਆਪਣਾ ਅਸਤੀਫਾ ਦਿੱਤਾ ਵੀ ਠੀਕ ਹੈ, ਜੇ ਮੇਰੀ ਵਰਕਿੰਗ ਪਸੰਦ ਨਹੀਂ ਮੈਂ ਚਲਿਆ ਜਾਂਦਾ, ਪਰ ਨਾ, ਉਹਨਾਂ ਦਾ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ। ਉਹਨਾਂ ਨੂੰ 4:30 ਵਜੇ ਟਰਮੀਨੇਸ਼ਨ ਦੇ ਆਰਡਰ ਦਿੱਤੇ ਜਾਂਦੇ ਆ। ਯਾਨੀ ਕਿ ਹੱਦ ਹੈ, ਐਕਸਟਰੀਮ ਆ, ਇਦਾਂ ਦੇ ਹਾਲਾਤ ਨੇ। ਇਸੇ ਲਈ ਸਾਰੇ ਜਿਹੜੇ ਇੰਜੀਨੀਅਰ ਨੇ ਉਹ ਡੀਮੋਟੀਵੇਟਡ ਨੇ। ਮਹਿਕਮਾ ਰੁਕ ਚੁੱਕਿਆ, ਕੰਮ ਰੁਕੇ ਹੋਏ ਨੇ। ਜਿਹੜੇ ਲੋਕ ਚਾਅ ਨਾਲ ਕੰਮ ਕਰਨ ਲੱਗੇ ਹੋਏ ਸੀਗੇ, ਉਹਨਾਂ ਨੂੰ ਸਰਕਾਰ ਨੇ ਖੜ੍ਹਾ ਦਿੱਤਾ। ਇਹ ਜਿਹੜੀ ਮੰਤਰੀ ਸਾਹਿਬ ਦੀ ਜਿਹੜੀ ਵਰਕਿੰਗ ਆ, ਜੋ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਨੇ ਬਿਲਕੁਲ ਪਾਵਰ ਸੈਕਟਰ ਨੂੰ ਇੱਕ ਵਾਰ ਰੋਕ ਦਿੱਤਾ। ਤੇ ਇਸੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ ਵੀ ਵਿਚਾਰੀਏ, ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਆ ਤੇ ਅਸੀਂ ਕਿੱਦਾਂ ਕਰਾਂਗੇ, ਕਿਸ ਤਰ੍ਹਾਂ ਅਸੀਂ ਇਹ ਪਲਾਂਟ ਚਲਾਉਣੇ ਆ, ਕਿਸ ਤਰ੍ਹਾਂ ਅਸੀਂ ਅੱਗੇ ਨੂੰ ਲੈ ਕੇ ਜਾਣਾ। ਇਹ ਅੱਜ ਸਾਰਾ ਇਹਦਾ ਰਿਹਾ ਡਿਸਕਸ ਦਾ।
ਤੁਸੀਂ ਮੰਤਰੀ ਸਾਹਿਬ ਨਾਲ ਇਸ ਸੰਬੰਧੀ ਵੀ ਗੱਲ ਕੀਤੀ ਆ?
ਹਾਂ, ਸਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ। ਅਸੀਂ ਉਹਨਾਂ ਨੂੰ ਹਾਂ, ਅਸੀਂ ਉਹਨਾਂ ਨੂੰ ਪੁੱਛਿਆ ਵੀ ਸਰ ਸਾਨੂੰ ਦੱਸ ਤਾਂ ਦਿਓ ਸਾਡੇ ਬੰਦੇ ਦਾ ਕਸੂਰ ਕੀ ਆ।
3 ਤਰੀਕ ਨੂੰ ਹੋਈ ਸੀ।
ਇਹ ਤਾਂ ਜਿਹੜਾ ਤੁਸੀਂ ਲਿਖਿਆ ਲੈਟਰ ਦੇ ਵਿੱਚ, ਇਹਦਾ ਕੋਈ ਲੌਜਿਕ ਨਹੀਂ ਬਣਦਾ। ਇਹ 75 ਪੈਸੇ 1.25 ਰੁਪਏ ਵਾਲਾ, ਨੋ ਕੰਪੈਰੀਜ਼ਨ। ਤਾਂ ਉਹ ਕਹਿੰਦੇ ਵੀ ਅਸੀਂ ਇਨਕੁਆਇਰੀ ਕਰ ਰਹੇ ਹਾਂ ਤੇ ਤੁਹਾਨੂੰ ਦੱਸਾਂਗੇ। ਤੇ ਅੱਜ ਮਹੀਨਾ ਹੋ ਗਿਆ, ਸਾਨੂੰ ਤਾਂ ਨਹੀਂ ਪਤਾ ਲੱਗਿਆ ਕਿਹੜੀ ਇਨਕੁਆਇਰੀ ਚੱਲਦੀ ਹੈ ਤੇ ਕੀ ਹੋ ਰਿਹਾ।
ਇਹਦੇ ਪਿੱਛੇ ਕੀ ਮਨਸਾ ਕੀ ਲੱਗਦੀ ਹੈ?
ਦੇਖੋ, ਮਨਸਾ ਇਹ ਹੈ ਵੀ ਜਿਹੜਾ ਸਾਨੂੰ ਲੱਗ ਰਿਹਾ ਵੀ ਡਰਾਇਆ ਜਾ ਰਿਹਾ ਲੋਕ ਆਪਣੇ ਇੰਜੀਨੀਅਰ ਨੂੰ, ਜਾਣ ਕੇ ਸਹਿਮ ਕੀਤਾ ਜਾ ਰਿਹਾ ਤਾਂ ਕਿ ਜਦੋਂ ਇਹ ਜ਼ਮੀਨਾਂ ਜਿਹੜੀਆਂ ਵੇਚਣੀਆਂ ਨੇ, ਉਹ ਬੋਲਿਆ ਕੋਈ ਬੋਲੇ ਨਾ, ਕੋਈ ਆਪਣਾ ਮੂੰਹ ਨਾ ਖੋਲੇ। ਇਹਨਾਂ ਜ਼ਮੀਨ ਯਾਨੀ ਕਿ ਜਿਹੜੀ ਇਹ ਪ੍ਰਾਪਰਟੀ ਸੇਲ ਕਰਨੀ ਆ, ਇਹ ਇਹੀ ਲੱਗਦਾ।
ਤੁਸੀਂ ਇੱਕ ਐਕਟ ਦਾ ਜ਼ਿਕਰ ਕੀਤਾ ਸੀ ਪਹਿਲਾਂ ਤੁਹਾਡੀ ਐਸੋਸੀਏਸ਼ਨ ਨੇ ਕਿ ਜਿਹੜੀਆਂ ਜ਼ਮੀਨਾਂ ਬਾਰੇ, ਉਹ ਐਕਟ ਕੀ ਹੈ ਤੇ ਉਹ ਐਕਟ ਦਾ ਸੱਚਾਈ ਕੀ ਹੈ?
ਨਹੀਂ, ਐਕਟ ਦੇਖੋ ਇਹ ਹੈ ਵੀ ਐਕਟ ਜਿਹੜੀਆਂ ਜ਼ਮੀਨਾਂ ਨੇ ਜ਼ਿਆਦਾਤਰ ਇਹ ਐਕਵਾਇਰ ਕੀਤੀਆਂ ਹੋਈਆਂ ਨੇ ਤੇ ਇਹਦੇ ਵਿੱਚ ਜਿਹੜਾ ਐਕਵਾਇਰ ਜਦੋਂ ਆਪਾਂ ਕਰਦੇ ਹਾਂ ਤਾਂ ਇਹ ਹੁੰਦਾ ਵੀ ਜਿਸ ਪਰਪਜ਼ ਲਈ ਜ਼ਮੀਨ ਐਕਵਾਇਰ ਕੀਤੀ ਜਾਵੇ, ਉਹ ਜ਼ਮੀਨ ਉਸੇ ਪਰਪਜ਼ ਲਈ ਵਰਤੀ ਜਾਵੇ। ਜੇਕਰ ਨਹੀਂ ਵਰਤੀ ਜਾਂਦੀ ਤਾਂ ਉਹ ਜਿਹੜੇ ਓਰੀਜਨਲ ਉਹਦੇ ਦੇਣ ਜਿਹਨਾਂ ਨੇ ਦਿੱਤੀ ਆ, ਉਹਨਾਂ ਨੂੰ ਵਾਪਸ ਕੀਤੀ ਜਾਵੇ।